ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ, ਸਿੱਖੀ ਦੇ ਦੁਸ਼ਮਣ ਕੋਈ ਦੂਸਰੇ ਨਹੀਂ ਸਗੋਂ ਸਾਡੇ ਆਪਣੇ ਹੀ ਹਨ। ਦੋਸਤੋ, ਬਾਬਾ ਨਾਨਕ ਜੀ ਦੀ ਸਿੱਖੀ ਅੱਜ ਦੇ ਸਮੇਂ ਕੁਰਾਹੇ ਪਈ ਹੋਈ ਹੈ। ਇਸ ਸਿੱਖੀ ਨੂੰ ਕੁਰਾਹੇ ਪਾਉਣ ਵਾਲੇ ਕੌਣ ਲੋਕ ਹਨ? ਸਾਡੇ ਵਿੱਚੋਂ ਬਹੁਤ ਸਾਰੇ ਸਿੱਖ ਸੋਚਦੇ ਹੋਣਗੇ ਕਿ ਇਹ ਲੋਕ ਦੂਸਰੇ ਧਰਮਾਂ ਦੇ ਹੋਣਗੇ, ਪਰ ਨਹੀਂ, ਇਹ ਲੋਕ ਕਿਸੇ ਦੂਸਰੇ ਧਰਮਾਂ ਦੇ ਨਹੀਂ ਹਨ। ਇਹ ਲੋਕ ਸਾਡੇ ਆਪਣੇ ਹੀ ਸਿੱਖ ਭਰਾ ਹਨ, ਜੋ ਚੰਦ ਪੈਸਿਆਂ ਦੇ ਲਾਲਚ ਵਿੱਚ ਆ ਕੇ ਬਾਬਾ ਨਾਨਕ ਜੀ ਦੀ ਸਿੱਖੀ ਨੂੰ ਮਿੱਟੀ ਵਿੱਚ ਮਿਲਾ ਰਹੇ ਹਨ। ਅਸੀਂ ਆਪਣੀ ਬੇਸਮਝੀ ਕਰਕੇ ਇਹਨਾਂ ਲੋਕਾਂ ਨੂੰ ਆਪਣੇ ਸਮਝ ਰਹੇ ਹਾਂ, ਕਿਉਂਕਿ ਅਸੀਂ ਕਦੀ ਆਪ ਗੁਰਬਾਣੀ ਨੂੰ ਸਮਝਿਆ ਹੀ ਨਹੀਂ। ਅਸੀਂ ਸਾਡੇ ਗੁਰੂਆਂ ਵੱਲੋਂ ਦਿੱਤੇ ਹੋਏ ਗਿਆਨ ਨੂੰ ਕਦੇ ਸਮਝਣ ਦੀ ਲੋੜ ਹੀ ਮਹਿਸੂਸ ਨਹੀਂ ਕੀਤੀ। ਅਸੀਂ ਤਾਂ ਸਿਰਫ ਮੱਥਾ ਟੇਕ ਕੇ ਦੇਗਾਂ ਛਕਣਾ ਜਾਂ ਲੰਗਰ ਛਕਣਾ ਜਾਂ ਜੈਕਾਰੇ ਲਾਉਣਾ, ਬਸ ਇੱਥੋਂ ਤੱਕ ਹੀ ਸੀਮਤ ਹੋ ਕੇ ਰਹਿ ਗਏ ਹਾਂ। ਸਾਨੂੰ ਕਥਾਵਾਚਕ ਜਾਂ ਬਾਬਿਆਂ ਨੇ ਜੋ ਕੁਛ ਝੂਠਾ ਸੱਚਾ ਸੁਣਾ ਦਿੱਤਾ, ਅਸੀਂ ਉਸ ਨੂੰ ਸੁਣ ਕੇ ਸੰਤੁਸ਼ਟ ਹੋ ਜਾਂਦੇ ਹਾਂ। ਅਸੀਂ ਕਦੇ ਸੋਚਿਆ ਹੀ ਨਹੀਂ ਕਿ ਜੋ ਸਾਨੂੰ ਇਹ ਲੋਕ ਕਥਾ ਕਰਕੇ ਸੁਣਾ ਰਹੇ ਹਨ, ਇਹ ਗੱਲਾਂ ਸਾਡੀ ਗੁਰਬਾਣੀ ਨਾਲ ਮੇਲ ਖਾਂਦੀਆਂ ਹਨ ਜਾਂ ਨਹੀਂ। ਜੇਕਰ ਕੋਈ 100 ਵਿੱਚੋਂ ਇੱਕ ਆਦਮੀ ਇਹਨਾਂ ਪ੍ਰਚਾਰਕਾਂ ਜਾਂ ਬਾਬਿਆਂ ਦੀ ਗੱਲ ਨੂੰ ਟੋਕਦਾ ਹੈ, ਤਾਂ ਸਾਡੇ ਵਿੱਚੋਂ ਹੀ ਉਸ ਦਾ ਵਿਰੋਧ ਕਰਨ ਲੱਗ ਪੈਂਦੇ ਹਨ। ਇਹਨਾਂ ਬਾਬਿਆਂ ਜਾਂ ਕਥਾਵਾਚਕਾਂ ਨੇ ਬਾਬਾ ਨਾਨਕ ਜੀ ਤੋਂ ਕਿੱਕਰਾਂ ਤੋਂ ਮਠਿਆਈ ਵੀ ਚੜ੍ਹਵਾ ਦਿੱਤੀ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਿਸ਼ਾਬ ਤੋਂ ਸੋਨਾ ਬਣਵਾ ਦਿੱਤਾ ਹੈ। ਤੇਈਏ ਤਾਪ ਨੂੰ ਸ੍ਰੀ ਗੁਰੂ ਅਮਰਦਾਸ ਜੀ ਤੋਂ ਪਿੰਜਰੇ ਵਿੱਚ ਬੰਦ ਕਰਵਾ ਦਿੱਤਾ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ 10 ਮਹੀਨੇ ਨੈਣਾ ਦੇਵੀ ਦੇ ਟਿੱਲੇ ਉੱਪਰ ਤਪੱਸਿਆ ਕਰਵਾ ਕੇ ਦੇਵੀ ਪ੍ਰਗਟ ਕਰਵਾ ਦਿੱਤੀ ਹੈ। ਬਾਬਾ ਨਾਨਕ ਜੀ ਦੀ ਡੈੱਡ ਬੋਡੀ ਨੂੰ ਇੱਕ ਪੁਰਾਣੇ ਜ਼ਮਾਨੇ ਦੇ ਜਹਾਜ਼, ਜਿਸ ਨੂੰ ਵਿਮਾਨ ਕਿਹਾ ਗਿਆ ਹੈ, ਉਸ ਵਿੱਚ ਸਵਾਰ ਹੋ ਕੇ ਸੱਚਖੰਡ ਵਿੱਚ ਭੇਜ ਦਿੱਤਾ ਹੈ। ਬਾਬੇ ਨਾਨਕ ਜੀ ਦੇ ਮੁੱਖ ਉੱਪਰ ਸੱਪ ਦੀ ਛਤਰੀ ਦੀ ਛਾਂ ਕਰਵਾ ਦਿੱਤੀ ਹੈ। ਬਾਬੇ ਨਾਨਕ ਜੀ ਨੂੰ 3 ਦਿਨਾਂ ਤੱਕ ਵੇਈਂ ਨਦੀ ਵਿੱਚ ਚੁੱਭੀ ਮਰਵਾ ਦਿੱਤੀ ਹੈ। ਇਸ ਤਰ੍ਹਾਂ ਦੀਆਂ ਹੋਰ ਸੈਂਕੜੇ ਝੂਠੀਆਂ ਸਾਖੀਆਂ ਸੁਣਾਈਆਂ ਜਾ ਸਕਦੀਆਂ ਹਨ, ਜੋ ਸਾਡੇ ਗੁਰੂਆਂ ਨਾਲ ਜੋੜੀਆਂ ਗਈਆਂ ਹਨ। ਇਹ ਸਾਰੀਆਂ ਦੀਆਂ ਸਾਰੀਆਂ ਸਾਖੀਆਂ ਸੂਰਜ ਪ੍ਰਕਾਸ਼ ਗ੍ਰੰਥ ਵਿੱਚੋਂ ਸੁਣਾਈਆਂ ਜਾਂਦੀਆਂ ਹਨ, ਜਿਸ ਗ੍ਰੰਥ ਨੂੰ ਸਾਡੇ ਸਿੱਖ ਇਤਿਹਾਸ ਦਾ ਸੋਮਾ ਦੱਸਿਆ ਜਾਂਦਾ ਹੈ। ਇਸ ਗ੍ਰੰਥ ਨੂੰ ਲਿਖਣ ਵਾਲਾ ਕੋਈ ਹੋਰ ਨਹੀਂ ਹੈ, ਸਗੋਂ ਸਾਡੇ ਵਿੱਚੋਂ ਹੀ ਇੱਕ ਸਿੱਖ ਭਰਾ ਕਵੀ ਸੰਤੋਖ ਸਿੰਘ ਚੂੜਾਮਣੀ ਸੀ, ਜਿਸ ਨੇ ਇਸ ਗ੍ਰੰਥ ਨੂੰ 1843 ਈਸਵੀ ਵਿੱਚ ਲਿਖਿਆ ਸੀ। ਇਸ ਗ੍ਰੰਥ ਵਿੱਚੋਂ ਸਾਡੇ ਸ੍ਰੀ ਹਰਿਮੰਦਰ ਸਾਹਿਬ ਵਿੱਚ ਵੀ ਰੋਜ਼ਾਨਾ ਸ਼ਾਮ ਦੇ ਵੇਲੇ ਕਥਾ ਕੀਤੀ ਜਾਂਦੀ ਹੈ। ਇਹਨਾਂ ਸਾਰੀਆਂ ਕਹਾਣੀਆਂ ਦੀ ਕਥਾ ਕਰਨ ਵਾਲੇ ਵੀ ਸਾਡੇ ਆਪਣੇ ਹੀ ਸਿੱਖ ਭਰਾ ਹਨ, ਜਿਨ੍ਹਾਂ ਨੂੰ ਵੱਡੇ ਵੱਡੇ ਖਿਤਾਬ ਮਿਲੇ ਹੋਏ ਹਨ। ਇਹ ਜਿੰਨੀਆਂ ਵੀ ਸਾਖੀਆਂ ਜਾਂ ਕਹਾਣੀਆਂ ਹਨ, ਇਹ ਸਾਰੀਆਂ ਬਾਬਾ ਨਾਨਕ ਜੀ ਦੀ ਵਿਚਾਰਧਾਰਾ ਦੇ ਉਲਟ ਸਾਬਤ ਹੁੰਦੀਆਂ ਹਨ। ਬਾਬਾ ਨਾਨਕ ਜੀ ਆਪਣੀ ਬਾਣੀ ਵਿੱਚ ਹੁਕਮ ਰਜਾਈ ਚੱਲਣਾ ਦੀ ਗੱਲ ਕਰਦੇ ਹਨ, ਪਰ ਇਹ ਸਾਖੀਆਂ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਵਾਲੇ ਸ਼ਬਦ ਨੂੰ ਛਿੱਕੇ ਟੰਗਦੀਆਂ ਹਨ। ਇਹਨਾਂ ਸਾਖੀਆਂ ਦੀ ਕਥਾ ਕਰਨ ਵਾਲੇ ਸਿੱਖੀ ਦੇ ਭੇਸ ਵਿੱਚ ਹਨ। ਵੇਖਣ ਵਿੱਚ ਇਸ ਤਰ੍ਹਾਂ ਲੱਗਦੇ ਹਨ ਜਿਵੇਂ ਇਹ ਬਹੁਤ ਵੱਡੇ ਵਿਦਵਾਨ ਹੋਣ। ਆਮ ਬੰਦੇ ਦੀ ਤਾਂ ਇਹਨਾਂ ਦੇ ਸਾਹਮਣੇ ਝਾਕਣ ਦੀ ਹਿੰਮਤ ਹੀ ਨਹੀਂ ਪੈਂਦੀ। ਅਫਸੋਸ ਦੀ ਗੱਲ ਇਹ ਹੈ ਕਿ ਅਸੀਂ ਅੱਜ ਤੱਕ ਇਹਨਾਂ ਲੋਕਾਂ ਦੀ ਪਹਿਚਾਣ ਹੀ ਨਹੀਂ ਕਰ ਸਕੇ। ਇਹਨਾਂ ਲੋਕਾਂ ਦੀ ਪਹਿਚਾਣ ਤਾਂ ਫੇਰ ਹੀ ਹੋ ਸਕੇ ਜੇਕਰ ਅਸੀਂ ਆਪ ਗੁਰਬਾਣੀ ਨੂੰ ਸਮਝਿਆ ਹੋਵੇ। ਸਿਆਣੇ ਬੰਦੇ ਕਹਿੰਦੇ ਹੁੰਦੇ ਹਨ ਕਿ ਜਦ ਵਾੜ ਹੀ ਖੇਤ ਨੂੰ ਖਾਣ ਲੱਗ ਜਾਵੇ ਤਾਂ ਉਸ ਖੇਤ ਦਾ ਕੁਝ ਨਹੀਂ ਬਣਦਾ। ਅੱਜ ਬਾਬਾ ਨਾਨਕ ਜੀ ਵਾਲੀ ਸਿੱਖੀ ਦੀ ਫੁਲਵਾੜੀ ਨੂੰ ਵਾੜ ਹੀ ਖਾ ਰਹੀ ਹੈ। ਜੇਕਰ ਅਸੀਂ ਇਸੇ ਤਰ੍ਹਾਂ ਸੁੱਤੇ ਰਹੇ ਤਾਂ ਬਹੁਤ ਦੇਰ ਹੋ ਜਾਵੇਗੀ। ਫਿਰ ਪਛਤਾਉਣ ਤੋਂ ਬਿਨਾਂ ਸਾਡੇ ਕੋਲ ਕੁਝ ਨਹੀਂ ਬਚਣਾ। ਸੋ ਆਓ ਆਪਾਂ ਸਾਡੀ ਗੁਰਬਾਣੀ ਨੂੰ ਆਪ ਪੜ੍ਹੀਏ, ਸਮਝੀਏ ਅਤੇ ਉਸ ਗੁਰਬਾਣੀ ਵਿੱਚੋਂ ਗਿਆਨ ਪ੍ਰਾਪਤ ਕਰਕੇ ਇਹਨਾਂ ਸਿੱਖੀ ਦੇ ਦੁਸ਼ਮਣਾਂ, ਜੋ ਬਹੁਤ ਲੰਮੇ ਸਮੇਂ ਤੋਂ ਸਾਨੂੰ ਕੁਰਾਹੇ ਪਾ ਰਹੇ ਹਨ, ਇਹਨਾਂ ਬੇਈਮਾਨ ਲੋਕਾਂ ਦੀ ਪਹਿਚਾਣ ਕਰ ਲਈਏ, ਤਾਂ ਕਿ ਅਸੀਂ ਬਾਬਾ ਨਾਨਕ ਜੀ ਵਾਲੀ ਸਿੱਖੀ ਨੂੰ ਬਚਾ ਸਕੀਏ। ਸੋ ਬੋਲਦੇ ਸਮੇਂ ਮੇਰੇ ਕੋਲੋਂ ਕੋਈ ਲਫ਼ਜ਼ ਵੱਧ ਘੱਟ ਵਰਤਿਆ ਗਿਆ ਹੋਵੇ ਤਾਂ ਮੈਂ ਮਾਫ਼ੀ ਚਾਹੁੰਦਾ ਹਾਂ। ਜੇਕਰ ਆਪ ਜੀ ਨੂੰ ਮੇਰੇ ਵਿਚਾਰ ਚੰਗੇ ਲੱਗਣ ਤਾਂ ਮੇਰੇ ਚੈਨਲ ਨੂੰ subscribe ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਵੀਡੀਓ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।